ਕਾ ਨਾਮ ਬਤਾਵੇ। ਠੀਕ ਹੈ। ਕਿਰਪਾ ਤੁਹਾਡਾ ਨਾਮ ਕੀ ਹੈ? ਮੇਰਾ ਨਾਮ ਕਮਲਜੋਸਖਰ ਹੈ। ਤੁਹਾਡਾ ਡਿਸੀਸ਼ਨ ਹੈ ਜਿਵੇਂ ਕੱਲ ਇੰਡੀਆ ਦਾ ਨਾਮ ਰੋਸ਼ਨ ਕੀਤਾ ਉਹਨੂੰ ਆਪਾਂ ਕਿਸ ਤਰ੍ਹਾਂ ਦੇਖੀਏ? ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਬਧਾਈ ਸੈਂਟ ਭੇਜਦੇ ਹਾਂ ਕਿ ਹੌਲੀ ਹੌਲੀ ਡਾਈਜੈਸਟ ਹੋ ਰਹੀ ਸਨ ਹੁਣ ਹਲੇ ਬਿਲੀਵ ਨਹੀਂ ਕਰਕੇ ਤੇ ਮੈਚ ਖਤਮ ਵੀ ਹੋ ਚੁੱਕੇ ਹੈ, ਵਰਲਡ ਕੱਪ ਖਤਮ ਵੀ ਹੋ ਚੁੱਕੇ ਹੈ ਤੇ ਟਾਕਿੰਗ ਆ ਚੁੱਕੀ ਹੈ। ਬਿਲੀਵ ਇਨੀ ਕਰ ਪਰਤੇ ਇੰਨੇ ਮੋਸ਼ਨ ਦੇ ਕੱਟੇ ਹੋ ਰੱਖੇ ਨੇ ਕਿ ਸਾਰੇ ਇਮੋਸ਼ਨਲ ਹੋ ਰੱਖੇ ਵਿੱਚ ਉਸ ਤਰ੍ਹਾਂ ਨਹੀਂ ਹੁਣ ਦੋਨਾਂ ਕੋਈ ਗੱਲਬਾਤ ਹੋਈ ਹੈ ਨਾ ਤੁਹਾਡੀ ਹਮਦਰਦ ਹਾਂਜੀ ਸਾਡੀ ਗੱਲਬਾਤ ਉਹ ਨਾਲ ਮੈਚ ਤੋਂ ਪਹਿਲਾਂ ਵੀ ਹੋਈ ਸੀਗੀ ਤੇ ਮੈਚ ਤੋਂ ਬਾਅਦ ਵੀ ਹੋਈ ਤੇ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੇ ਸੀ ਮੈਚ ਤੋਂ ਪਹਿਲਾਂ ਤੇ ਸਿਰਫ ਹਾਸਾ ਦੇ ਦਿੱਤੀ ਆਪਾਂ ਜਿੱਤਾਂਗੇ ਅਸੀਂ ਹੈਗੇ ਆ ਦੇਖ ਲਓ ਸਾਇਟੀ ਵਿੱਚ ਹੁਣ ਜਿੰਨ ਤੋਂ ਬਾਅਦ ਕਿਸ ਤਰੀਕੇ ਦੇ ਐਕਸਪ੍ਰੈਸ਼ਨ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕੀਤੀ ਜਾਂ ਪੇਸ਼ ਕੀਤੀ ਜਿਵੇਂ ਮੈਚ ਤੋਂ ਬਾਅਦ ਮੈਂ ਤਾਂ ਉਹ ਵੀ ਕਾਫੀ ਇਮੋਸ਼ਨਲ ਹੋ ਰਹੀ ਹੈ ਅਸੀਂ ਸਾਰੇ ਇਮੋਸ਼ਨਲ ਅਸੀਂ ਦੇਖਦੇ ਹਾਂ ਕਿ ਕਿੰਦਾ ਸਾਡਾ ਸੁਪਨਾ ਸਾਚੁੰਨਾ ਤੁਹਾਨੂੰ ਤੁਹਾਡੀ ਵੀ ਕੋਈ ਆਸਮਾਨ ਅਗੇ ਕ੍ਰਿਕਟ ਦੇ ਖੇਡਣਾ ਚਾਹੋਗੇ ਆ ਮੈਂ ਤਾਂ ਹਲੇ ਮਤਲਬ ਸਟੱਡੀਜ਼ ਕੰਟੀਨਿਊ ਕਰਨੀ ਆ ਮਤਲਬ ਤੇ ਮੇਰੀ ਜੌਬ ਲੱਗੀ ਹੋਈ ਐ ਇਸਨ ਤੇ ਤੇ ਮੈਨੂੰ ਮੌਕਾ ਜ਼ਰੂਰ ਮਿਲ ਬਾਕੀ ਤੇ ਤਾਂ ਅਮਨ ਦਾ ਨਾਮ ਤਾਂ ਜ਼ਰੂਰ ਕਿੰਨੇ ਕ ਸਾਲ ਦੀ ਤੇ ਅਮਨ ਕਿਦਾਂ ਲੱਗੀ ਮਤਲਬ ਅਮਨ ਸਟਾਰਟਿੰਗ ਤੋਂ ਹੀ ਮਤਲਬ ਕਾਫੀ ਇਕੱਠੇ ਗੇਮ ਖੇਡਿਆ ਕੁਝ ਬਹੁਤ ਖੇਡਦੀ ਰਹੀ ਹੈ ਹਾਕੀ, ਵਾਲੀਬਾਲ ਐਂ ਬਸ ਸਾਰੀ ਖੇਡਦੀ ਰਹੀ ਹੈ ਤੇ ਉਹਨੇ ਫੇਰ आई गेस 15 ਜਾਂ 14 ਸਾਲ ਦੇ ਵਿੱਚ ਆ ਕੇ ਨੇ ਬੰਦਾ ਪੱਕਾ ਹੀ ਟ੍ਰੇਨਿੰਗ ਲੈਣੀ ਸ਼ੁਰੂ ਕਰਦਾ ਅਕੈਡਮੀ ਜਾਣਾ ਸ਼ੁਰੂ ਕਰਦਾ ਸੀ ক্রিকেট ਦੇ ਲਈ ਉਹਨੂੰ ਵਰਕਅਊਟ ਦੀ ਕੀ ਤਿਆਰੀ ਚੱਲ ਰਹੀ ਪੰਜਾਬੀ ਹੋਵੇ ਪੰਜਾਬੀ ਸਟਾਈਲ ਵੈਲਕਮ ਹੋਗਾ ਪੂਰਾ ਢੋਲ ਪੰਗੜਾ ਗਾਣੇ ਗੋੜੇ ਸਭ ਆਨ ਕੇ ਪਟਾਕੇ ਤੇ ਹਫਤੇ ਦਾ ਕੀ ਹੈ ਕਿ ਜਿਹਨਾਂ ਸਾਨੂੰ ਪਤਾ ਹੈ ਕਿ ਹਫਤੇ ਸਾਰਾ ਜਿੰਨ ਕਰਦੇ ਆਇਓ ਇਹ ਅਡੀਟਰ ਡਿਬਿਟੀ ਨੇ ਡਾ ਬਣਾਇਆ ਇਤਿਹਾਸ ਰਚਿਆ ਉਸ ਟੀਮ ਦਾ 파ਟ ਰਹੇ ਨੇ ਜਿਨੇ ਟੀਮ ਨੇ ਇਤਿਹਾਸ ਲਿਖਿਆ ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਡੇ ਕੋਲ ਤਾਂ ਸ਼ਬਦ ਨਹੀਂ ਆਗੇ ਦੱਸਣ ਨੂੰ ਜੀ ਹੂੰ ਵਿਚਾਰੋ ਕੀ ਕੀ ਕਹਿਣਾ ਇਮੋਸ਼ਨਲ ਇਮੋਸ਼ਨਲ ਟਾਈਮ ਬਹੁਤ ਹੈਗਾ ਜੀ ਸਰ ਮੈਚ ਖੇਡਣ ਤੋਂ ਪਹਿਲਾਂ ਤੇ ਮੈਚ ਖੇਡਣ ਤੋਂ ਬਾਅਦ ਕਿਸ ਤਰੀਕੇ ਦੇ ਫੀਲਿੰਗਸ ਸਾਡਾ ਸ਼ੇਅਰ ਕੀਤੇ ਗਏ ਆ ਮੈਚ ਖੇਡਣ ਤੋਂ ਪਹਿਲਾਂ ਤਾਂ ਜੀ ਸਾਰੇ ਰੁਕੇ ਹੋਏ ਸੀਗੇ ਜੀ ਮੈਚ ਕੋਣ ਤੋਂ ਮੈਚ ਖੇਡਣ ਤੋਂ ਬਾਅਦ ਥੋੜਾ ਜਿਹਾ ਰਿਲੈਕਸ ਫੀਲ ਕਰ ਰਹੇ ਆ ਵੀ ਹੁਣ ਤਾਂ ਵਰਲਡ ਕੱਪ ਆਪਣਾ ਹੈ ਹੁਣ ਕਿਸੇ ਨੇ ਲੈ ਕੇ ਨਹੀਂ ਜਾਣਾ ਜੀ ਪਹਿਲਾਂ ਤੇ ਜਿੱਦ ਜਦ ਤੱਕ ਉਹ ਗੇਮ ਚ ਜਿੱਤਦੇ ਨਹੀਂ ਆਏ ਤਦ ਤੱਕ ਗੱਲ ਨਹੀਂ ਬਣਦੀ ਜੀ ਸਰ ਜੇਕਰ ਗੱਲ ਕੀਤੀ ਜਾਵੇ ਤਾਂ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ক্রিকেট ਨੂੰ ਲੈ ਕੇ ক্রিকেট ਨੂੰ ਇਹ ਇੱਕ ਕੈਲਰੀ ਗੋਡ ਗਿਫਟ ਸੀ ਇਹਨੂੰ ਸ਼ੁਰੂ ਤੋਂ ਸ਼ੌਂਕ ক্রিকেট ਦਾ ਹੀ ਸੀਗਾ ਜੀ ਗੇਮ ਸਾ ਜਿਹੜੀ ਮਰਜ਼ੀ ਲੈ ਜੋ ਸਭ ਖੇਡ ਲ ਮੈਂ ਮੁੰਡਿਆਂ ਨੂੰ ਇੱਥੇ ਦੇਖਿਆ ਜਦੋਂ ਮੈਂ ਕ੍ਰਿਕਟ ਖੇਡਦੀ ਹਾਂ ਇਹ ਖੇਡ ਵਿੱਚ ਗੇਮ ਹੀ ਕ੍ਰਿਕਟ ਮੁੰਡਿਆਂ ਨਾਲ ਖੇਡਦੀ ਹਾਂ ਉਹ ਕੋਈ ਫੀਲਿੰਗਸ ਨਾਲ ਸ਼ੇਅਰ ਕੀਤੇ ਹਨ ਵਰਲਡ ਕੱਪ ਕਿੱਦਾਂ ਹੋਵੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਹੋਣਾ ਹੈ ਤੁਹਾਡਾ ਤੇਰੀ ਤੇ ਤੁਹਾਡੇ ਪੁੱਤ ਨੇ ਉਸੇ ਫੋਨ 'ਤੇ ਗੱਲ ਕੀਤੀ ਇਮੋਸ਼ਨਲ ਸੀ ਜੀ ਫਿਰ ਮੈਂ ਵਧਾਈਆਂ ਦੇਤੀਆਂ ਮੈਂ ਚਲੋ ਅੱਪਾ ਕੱਲ ਗੱਲ ਕਰਾਂਗੇ ਠੀਕ ਹੈ ਪਾਪਾ ਉਹ ਵੀ ਰੀਸ ਕਰਦੇ ਹਾਂ ਕਦੋਂ ਵਾਪਸ ਆਣਗੇ ਤੇ ਕਿਸ ਤਰੀਕੇ ਦੀ ਤਿਆਰੀ 7-8 7-8 ਦਿਨ ਕਹਿੰਦੇ ਲੱਗ ਜਾਣਗੇ ਸਵੇਰ ਜਾਵਾਂਗੇ ਤੇ ਤੁਹਾਨੂੰ ਰਕੇ ਨਾਲ ਲੈ ਕੇ ਆਵਾਂਗੇ এয়ারਪੋਰਟ ਤੋਂ ਜੀ ਪੂਰਾ

बहुत अच्छी विचार बहुत अच्छा लग रहा है जी जिस तरह इन्हें अगे बढ़ने की कोशिश में अगे कामयाब किया है पर भी ਔਰ ਹਰ ਇੱਕ ਲੜਕੀ ਐਦਾ ਕਰੇਗੀ ਉਹ ਅੱਗੇ ਵਧੇਗੀ ਔਰ ਆਪਣੇ ਮਾਪਿਆਂ ਨੂੰ ਸਪੋਰਟ ਕਰੇਗੀ ਜੀ ਅਮਨਜੋਤ ਕੋਲ ਨੇ ਸ਼ੁਰੂਆਤ ਕਿਸ ਤਰੀਕੇ ਨਾਲ ਕਿਸ ਤਰੀਕੇ ਨਾਲ ਹੋ ਜਾਂਦਾ ਹੈ ਇੱਕ ਗਰਾਊਂਡ ਵਿੱਚ ਖੇਡਦੀ ਹੁੰਦੀ ਸੀ ਪੰਜ-ਛੇ ਸਾਲ ਦੀ ਜੀ ਤੇ ਉਹਦੇ ਵਿੱਚ ਲੜਕਿਆਂ ਦੇ ਵਿੱਚ ਇਕੱਲੀ ਲੜਕੀ ਦਾ ਖੇਡਣਾ ਇਹਨੇ ਕਦੇ ਡਰੇ ਨਹੀਂ ਦਾਦੀ ਨੇ ਚੇਅਰ ਢਾਕੇ ਭੇਜਣਾ ਵੀ ਦੇਖਣਾ ਤੇ ਕਾਚੀ ਕੁਤਰੀ ਬਥੇਰੇ ਤੋੜੇ ਨੇ ਲੁਕਾਰੇ ਤਾਂ ਫਿਰ ਪਰ ਵੀ ਦੁਪਹਿਰ ਚ ਦਾਦੀ ਲੜ ਪੈ ਗਈ ਸੀ ਇਹਨਾਂ ਲਈ ਕਿਵੇਂ ਨਹੀਂ ਮੇਰੀ ਪੋਤੀ ਨੂੰ ਕੁਝ ਨਹੀਂ ਕਰਾ ਤੇ ਜਿਵੇਂ ਉਹਨਾਂ ਨਾਲ ਗੱਲ ਕਰਦੇ ਉਹ ਪਹਿਲਾਂ ਤੇ ਉਸ ਤੋਂ ਬਾਅਦ ਮੇਰੇ ਗੱਲਬਾਤ ਹੋਈ ਕਿਸੇ ਕਿਸੇ ਫੀਲਿੰਗ ਆਉਂਦੀ ਹੈ ਇਮੋਸ਼ਨਲ ਹੋ ਗਈ ਸੀ ਤੋ ਫਿਰ ਜ਼ਿਆਦਾ ਗੱਲ ਨਹੀਂ ਹੋ ਸਕਾਈ ਤੋ ਫਿਰ ਅਸੀਂ ਇੰਨੀ ਹੀ ਹੋਈ ਇਮੋਸ਼ਨ ਹੋਈ ਹੈ ਫਿਰ ਉਹ ਦਵਾਦ ਕਰੇਗੀ ਤਾਂ ਫਿਰ ਜਿਵੇਂ ਕਰਕੇ ਕੋਈ ਪੋਤੀ ਨੂੰ ਮੈਂ ਕਿਹਾ ਨਾ ਅਗੇ ਸਰ ਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਹਨਾਂ ਕੁਝ ਸਟੱਡੀ ਕਿੰਨੀ ਦੀ ਹੈ ਸਟੱਡੀ ਇਹਨੇ ਬੀ ਐਮ ਬੀ ਕੀਤੀ ਹੈ ਤੇ ਸਟੱਡੀ ਦੇ ਨਾਲ ਨਾਲ ਇਹਨੂੰ ਘਰ ਦੇ ਕੰਮ ਚ ਵੀ ਇੰਟਰਸਟ ক্রিকেটਸ ਵੀ ਹੈ ਚਾਰੀ 올 ਰੌਂਡਰ ਹੈ ਕਰਦੀ ਹੈ ਜੇ ਨੂੰ ਆਪਾਂ ਨੂੰ ਕਿਸ ਤਰੀਕੇ ਨਾਲ ਫਰੋ ਕਰਉਣਾ ਹੈ ਅੱਜ ਆਪਾਂ ਤੁਹਾਨੂੰ ਸਵਾਗਤ ਕਰਾਂਗੇ ਅੰਜੀ ਜਿਹੜੀ ਆਏਗੀ ਜੀ ਇਹਨੂੰ ਮਾਲਾ ਮੇਲਾ ਪਿਨਾਣਾ ਨੇ ਔਰ ਮਠਾਈ ਦੇ ਖਾਂਦੀ ਨਹੀਂ ਹੈ ਇਹਦੀ ਫੇਵਰੇਟ ਰਾਜਮਾ ਚਾਵਲ ਬਣਾਵਾਂਗੇ ਕਿਆ ਕਰਨਾ ਬਾਈ ਕਿਸਣਾ ਹੋ ਕਿ ਜਦੋਂ ਨਾ ਮੈਚ ਜਿੱਤੇ ਨਾ ਸਾਡੀ ਬੁਤੀ ਨਹੀਂ ਨਾ ਰਹੀ ਠੀਕ ਹੈ ਅਗਰ ਜੀ ਅਮਨਜੋਤ ਕੋਰਨੇ ਤੁਹਾਡੇ ਜੋ ਮੈਂ ਇੰਡੀਆ ਦਾ ਨਾਮ ਰੋਸ਼ਨ ਕੀਤਾ ਮੈਚ ਜਿੱਤ ਕੇ ਤੇ ਨੂੰ ਆਪਾਂ ਕਿਸ ਤਰੀਕੇ ਨਾਲ ਦੇਖ ਰਹੇ ਹਾਂ ਬਹੁਤ ਸ਼ਰਮ ਲੱਗੇ ਸਾਨੂੰ ਬਹੁਤ ਸ਼ਰਮ ਆ ਗਈ 2 ਵਜੇ ਲਾਗੇ ਦੇ ਰਹੇ ਮੈਚ ਕੋਈ ਗੱਲ ਾਕੈ ਜਵਾਏ ਤੇ ਤੁਹਾਡੀ ਮੈਚ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਜਾਂ ਮੈਚ ਤੋਂ ਬਾਅਦ ਕੋਈ ਗੱਲ ਹੋਈ ਕਿਸ ਤਰੀਕੇ ਦੀ ਫੀਲਿੰਗ ਤੁਹਾਨੂੰ ਸ਼ੇਅਰ ਕੀਤੀ ਤੁਹਾਡਾ ਨਹੀਂ ਉਹ ਪਹਿਲਾਂ ਸ਼ੇਅਰ ਕੀਤੀ ਉਹ ਤੇ ਹੁਣ ਜਦੋਂ ਅਮਨਜੋਤ ਕੋਰ ਨੇ ਵਾਪਸ ਆਣਾ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ ਕਿਵੇਂ ਉਹਦਾ ਸਵਾਗਤ ਕੀਤਾ ਜਾਏਗਾ ਕਿਆ ਵਾਧਿਆ ਦਾ ਕੇਮਾ ਤੇ ਉਹ ਵੀ ਤੇ ਆ ਗਿਆ ਬਾਜ਼ੀ ਦਾ ਠੀਕ ਤੇ ਅਮਨਜੋਤ ਕੋਰ ਨੇ ਕਦੋਂ ਤੋਂ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀ ਕਿਹਨੂੰ ਆਪਣਾ ਮੈਂਟਰ ਸਮਝਦੇ ਆਂ ਬਹੁਤ ਖੁਸ਼ੀ ਹੁੰਦੀ ਵੀਆ ਉਹ ਖੇਦ ਹੀ ਹੋ ਗਿਆ ਆਪਕੇ ਦਿਖਾਈ ਦੇ ਤੇ ਬਹੁਤ ਵੀ ਖੇਦਲੀ ਆ ਕਿ ਇਹ ਪਸੰਦ ਆ ਗਿਆ ਲੋਕਾਂ ਕੇ ਫੀਲ ਹੁਣ ਆਪਕੀ ਇਸ ਤਰੀਕੇ ਨਾਲ ਫੀਲ ਕਰਾ ਜੀ ਮੈਂ ਕਿ ਇੰਡੀਆ ਦਾ ਨਾਮ ਰੋਸ਼ਨ ਕੀਤਾ ਆਪਣੀ ਗੋਡੀ ਨੇ ਤਾਂ ਬਹੁਤ ਚੰਗਾ ਲੱਗਿਆ ਵੀਡੀਓ ਵੈਲ ਵੀ ਹਾਂ ਫਿਰ ਨਹੀਂ ਦੇਵਾ